ਰੀਝ ਤੈਨੂੰ ਸੀਨੇ ਲਾਵਣ ਦੀ, ਤਾਂਘ ਰੱਖਦੀ ਨਿਭਾਵਣ ਦੀ।
4 ਸਾਲ ਪਹਿਲਾਂ ਕੁੜੀ ਗਈ ਸੀ ਕਨੇਡਾ, ਏਅਰਪੋਟ ਉੱਤੇ ਮਿਲਿਆ ਅਚਾਨਕ ਪਤੀ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਪਿਛਲੇ ਕੁਝ ਕੁ ਸਾਲ ਪਹਿਲਾਂ ਮੁੰਡਿਆਂ ਵੱਲੋਂ ਆਪਣੀ ਘਰਵਾਲੀ ਨੂੰ ਆਈਲੈਟਸ ਕਰਕੇ ਵਿਦੇਸ਼ ਦੇ ਵਿੱਚ ਭੇਜਿਆ ਜਾਂਦਾ ਸੀ। ਜਿੱਥੇ ਕਿ ਦੋਸਤੋ ਚੰਗੇ ਭਵਿੱਖ ਨੂੰ ਲੈ ਕੇ ਪੰਜਾਬ ਦੀ ਜਵਾਨੀ ਬੇਹੱਦ ਵਿਦੇਸ਼ਾਂ ਦੇ ਵਿੱਚ ਜਾ ਵਸੀ, ਉੱਥੇ ਦੋਸਤੋ ਇਹ ਕੁੜੀ ਵੀ ਆਈਲੈਟਸ ਕਰਕੇ ਵਿਆਹ ਤੋਂ ਬਾਅਦ ਕਨੇਡਾ ਦੇ ਵਿੱਚ ਗਈ ਸੀ। ਅੱਜ ਹੁਣ 4 ਸਾਲਾਂ ਬਾਅਦ ਜਦੋਂ ਇਹ ਏਅਰਪੋਟ ਉੱਤੇ ਇਕੱਠੇ ਹੋਏ ਤਾਂ ਇਹਨਾਂ ਦੇ ਲਈ ਅਤੇ ਇਹਨਾਂ ਦੇ ਪਰਿਵਾਰ ਦੇ ਲਈ ਬੇਹੱਦ ਖੁਸ਼ੀ ਵਾਲਾ ਦਿਨ ਹੋਵੇਗਾ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਦਿਨ ਪਰ ਦਿਨ ਮੂਵ ਤਾਂ ਹੋ ਰਹੀ ਹੈ, ਪਰ ਉਹ ਇੱਕ ਪਾਸੇ ਆਪਣੇ ਰਿਸ਼ਤਿਆਂ ਦਾ ਵੀ ਘਾਣ ਕਰ ਰਹੀ ਹੈ, ਕਿਉਂਕਿ ਆਉਣ ਵਾਲਾ ਸਮਾਂ ਜੋ ਕਿ ਪੰਜਾਬ ਦੇ ਲਈ ਬੇਹੱਦ ਭਿਆਨਕ ਹੈ। ਕੀ ਦੋਸਤੋ ਤੁਸੀਂ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਚੰਗੇ ਭਵਿੱਖ ਦੀ ਖਾਤਰ ਚੰਗੀ ਪੜ੍ਹਾਈ ਕਰਨਾ ਚਾਹੁੰਦੇ ਹੋ ਜਾਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਣਾ ਚਾਹੁੰਦੇ ਹੋ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।